ਦੋਸਤੋ, ਜਿਵੇਂ ਕਿ ਆਪਾਂ ਨੂੰ ਸਭ ਨੂੰ ਪਤਾ ਹੈ ਕਿ anant Ambani ਦੀ Wedding ਵਿੱਚ ਬਹੁਤ ਵੱਡੇ ਵੱਡੇ ਲੋਕ ਆਏ ਸੀ, ਅਮੀਰ ਤੋਂ ਅਮੀਰ ਲੋਕ ਆਏ ਸੀਗੇ, ਜਿਵੇਂ ਵੱਡੀਆਂ ਵੱਡੀਆਂ ਕੰਪਨੀਆਂ ਦੇ ਮਾਲਕ, ਬੈਂਕਾਂ ਦੇ ਮਾਲਕ, ਬਹੁਤ ਵੱਡੇ ਵੱਡੇ, ਸਭ ਤੋਂ ਜੋ ਦੁਨੀਆ ਵਿੱਚ ਜਾਣੇ ਪਹਿਚਾਣੇ ਜਾਂਦੇ ਹਨ ਅਮੀਰ ਲੋਕਾਂ ਵਿੱਚ, ਉਹ ਵੀ ਇੱਥੇ ਆਏ ਸੀ। ਕੌਣ-ਕੌਣ ਆਏ ਸੀ, ਸਾਰਾ ਕੁਝ ਮੈਂ ਇਸ ਵੀਡੀਓ ਵਿੱਚ ਦੱਸਾਂਗਾ, ਵਿਦ ਉਹਨਾਂ ਦੀ ਫੋਟੋ ਦੱਸਾਂਗਾ, ਉਹਨਾਂ ਦੀ ਪੋਜੀਸ਼ਨ ਕੀ ਹੈ, ਸਭ ਕੁਝ ਦੱਸਾਂਗਾ, ਠੀਕ ਹੈ। Bollywood actor ਦੀ ਗੱਲ ਨਹੀਂ ਕਰਾਂਗੇ ਕਿਉਂਕਿ ਸਾਰੇ ਦੇ ਸਾਰੇ Bollywood actor ਇੱਥੇ ਮੌਜੂਦ ਸੀ, ਕੁਝ ਕੁ ਨੂੰ ਛੱਡ ਕੇ ਬਾਕੀ ਸਾਰੇ Bollywood actor ਇੱਥੇ Wedding ਵਿੱਚ ਸੀਗੇ। ਪਰ ਆਪਾਂ Bollywood actor ਦੀ ਗੱਲ ਬਿਲਕੁਲ ਨਹੀਂ ਕਰਾਂਗੇ, ਆਪਾਂ ਸਿਰਫ ਗੱਲ ਕਰਾਂਗੇ ਵੱਡੀਆਂ ਵੱਡੀਆਂ ਕੰਪਨੀਆਂ ਦੇ ਮਾਲਕ ਜੋ ਸਭ ਤੋਂ ਜ਼ਿਆਦਾ ਅਮੀਰ ਆਦਮੀ ਹਨ, ਉਹਨਾਂ ਦੀ ਆਪਾਂ ਗੱਲ ਕਰਾਂਗੇ ਜੋ ਇਸ Wedding ਵਿੱਚ ਗੈਸਟ ਬਣ ਕੇ ਆਏ ਸੀ। ਦੋਸਤੋ, anant Ambani ਦੀ Wedding ਵਿੱਚ ਜੋ ਸਭ ਤੋਂ ਅਮੀਰ ਗੈਸਟ ਸੀ ਉਹ ਸੀ ਬਿਲ ਗੇਟਸ, ਜੋ ਕਿ ਮਾਈਕਰੋਸਾਫਟ ਕੰਪਨੀ ਦੇ ਕੋ-ਫਾਊਂਡਰ ਅਤੇ CEO ਹਨ। ਉਸ ਤੋਂ ਬਾਅਦ ਮਾਰਕ ਜ਼ੁਕਰਬਰਗ, ਜੋ ਕਿ ਫੇਸਬੁੱਕ ਮੀਟਾ ਕੰਪਨੀ ਦੇ CEO ਹਨ, ਉਹ ਵੀ ਇਸ Wedding ਵਿੱਚ ਹਾਜ਼ਰ ਸਨ। ਉਸ ਤੋਂ ਬਾਅਦ ਪੂਰੀ ਦੀ ਪੂਰੀ ਗੋਦਰੇਜ ਫੈਮਿਲੀ ਵੀ ਇਸ Wedding ਵਿੱਚ ਆਈ ਸੀ। ਨਟਰੰਜਨ ਜੀ ਵੀ, ਜੋ ਕਿ ਟਾਟਾ ਗਰੁੱਪ ਦੇ ਚੇਅਰਮੈਨ ਹਨ, ਉਹ ਵੀ ਇਸ Wedding ਵਿੱਚ ਹਾਜ਼ਰ ਸਨ। ਗੌਤਮ ਅਡਾਨੀ ਜੀ ਵੀ ਇਸ Wedding ਵਿੱਚ ਆਏ ਸਨ, ਜੋ ਕਿ ਅਡਾਨੀ ਗਰੁੱਪ ਦੇ ਚੇਅਰਮੈਨ ਹਨ। ਉਸ ਤੋਂ ਬਾਅਦ ਉਦੇ ਕੋਟਕ ਜੀ, ਜੋ ਕਿ ਕੋਟਕ ਮਹਿੰਦਰਾ ਬੈਂਕ ਦੇ ਫਾਊਂਡਰ ਹਨ, ਉਹ ਵੀ ਇਸ Wedding ਵਿੱਚ ਹਾਜ਼ਰ ਸਨ। ਉਸ ਤੋਂ ਬਾਅਦ ਨੰਦਨ ਜੀ, ਜੋ ਕਿ ਇਨਫੋਸਿਸ ਕੰਪਨੀ ਦੇ CEO ਹਨ, ਉਹ ਵੀ ਇਸ Wedding ਵਿੱਚ ਹਾਜ਼ਰ ਸਨ। ਦਲੀਪ ਸ਼ਾਂਗਵੀ ਜੀ, ਜੋ ਕਿ ਸਨ ਫਾਰਮਾ ਦੇ ਕੋ-ਫਾਊਂਡਰ ਹਨ, ਉਹ ਵੀ ਇਸ Wedding ਵਿੱਚ ਹਾਜ਼ਰ ਸਨ। ਉਸ ਤੋਂ ਬਾਅਦ ਰੋਨੀ ਜੀ, ਜੋ ਕਿ ਅਪਗ੍ਰੇਡ ਦੇ ਕੋ-ਫਾਊਂਡਰ ਹਨ, ਉਹ ਵੀ ਇਸ Wedding ਵਿੱਚ ਹਾਜ਼ਰ ਸਨ। ਉਸ ਤੋਂ ਬਾਅਦ ਰੋਸ਼ਨੀ ਜੀ, ਜੋ ਕਿ HCL technologies company ਦੇ ਚੇਅਰਪਰਸਨ ਹਨ, ਉਹ ਵੀ ਹਾਜ਼ਰ ਸਨ ਇੱਥੇ। ਉਸ ਤੋਂ ਬਾਅਦ ਪਵਨ ਮੁੰਜਲ ਜੀ, ਜੋ ਕਿ ਹੀਰੋ ਕੰਪਨੀ ਦੇ CEO ਹਨ, ਉਹ ਵੀ ਇਸ Wedding ਵਿੱਚ ਹਾਜ਼ਰ ਸਨ। ਉਸ ਤੋਂ ਬਾਅਦ ਸੁਨੀਲ ਮਿੱਤਲ ਜੀ, ਜੋ ਕਿ ਭਾਰਤੀ ਐਂਟਰਪ੍ਰਾਈਜ਼ਸ ਦੇ ਫਾਊਂਡਰ ਅਤੇ ਚੇਅਰਮੈਨ ਦੋਵੇਂ ਹਨ, ਉਹ ਵੀ ਇਸ Wedding ਵਿੱਚ ਹਾਜ਼ਰ ਸਨ। ਉਸ ਤੋਂ ਬਾਅਦ ਬਰੂਸ ਫਲੈਟ, ਜੋ ਕਿ ਬਰੁਕਫੀਲਡ ਅਸੈਟ ਮੈਨੇਜਮੈਂਟ ਦੇ CEO ਹਨ, ਉਹ ਵੀ ਇਸ Wedding ਵਿੱਚ ਹਾਜ਼ਰ ਸਨ। ਉਸ ਤੋਂ ਬਾਅਦ ਜੌਨ ਚੈਂਬਰ ਵੀ ਹਾਜ਼ਰ ਸਨ, ਜੋ ਕਿ ਫੋਰਮਰ ਸਿਸਕੋ ਕੰਪਨੀ ਦੇ ਚੇਅਰਮੈਨ ਹਨ। ਉਸ ਤੋਂ ਬਾਅਦ ਜੌਨ ਐਲਕਨ ਵੀ ਆਏ ਸੀ, ਜੋ ਕਿ ਐਕਸੋਰ ਕੰਪਨੀ ਦੇ CEO ਹਨ। ਉਸ ਤੋਂ ਬਾਅਦ ਮੂਰੇ ਜੀ, ਜੋ ਕਿ BP company ਦੇ CEO ਹਨ, ਉਹ ਵੀ ਇਸ Wedding ਵਿੱਚ ਹਾਜ਼ਰ ਸਨ। ਉਸ ਤੋਂ ਬਾਅਦ ਜਾਂਗਲੀ ਵੀ ਇਸ Wedding ਵਿੱਚ ਹਾਜ਼ਰ ਸੀ, ਜੋ ਕਿ ਹਿਲ ਹਾਊਸ ਕੈਪੀਟਲ ਦੇ ਫਾਊਂਡਰ ਹਨ। ਉਸ ਤੋਂ ਬਾਅਦ ਜੇਮਸ ਵੀ ਹਾਜ਼ਰ ਸਨ, ਜੋ ਕਿ ਲੂਪਾ ਸਿਸਟਮ ਕੰਪਨੀ ਦੇ CEO ਹਨ। ਉਸ ਤੋਂ ਬਾਅਦ ਲੈਰੀ ਫਿੰਕ ਵੀ, ਜੋ ਕਿ ਬਲੈਕ ਰੋਕ ਕੰਪਨੀ ਦੇ CEO ਹਨ, ਉਹ ਵੀ ਇਸ Wedding ਵਿੱਚ ਹਾਜ਼ਰ ਸਨ। ਉਸ ਤੋਂ ਬਾਅਦ ਸੁਲਤਾਨ ਅਹਿਮਦ, ਜੋ ਕਿ ਐਡਨੋਕ ਕੰਪਨੀ ਦੇ CEO ਹਨ। ਬ੍ਰੇਨ ਥੋਮਸ ਵੀ ਇਸ Wedding ਵਿੱਚ ਹਾਜ਼ਰ ਸੀ, ਜੋ ਕਿ ਬੈਂਕ ਆਫ ਅਮਰੀਕਾ ਦੇ ਚੇਅਰਮੈਨ ਹਨ। ਉਸ ਤੋਂ ਬਾਅਦ ਸਟੈਫਨ, ਜੋ ਕਿ ਬਲੈਕ ਸਟੋਨ ਕੰਪਨੀ ਦੇ ਚੇਅਰਮੈਨ ਹਨ, ਉਹ ਵੀ ਇਸ Wedding ਵਿੱਚ ਹਾਜ਼ਰ ਸਨ। ਉਸ ਤੋਂ ਬਾਅਦ ਇਵਾਂਕਾ ਟਰੰਪ ਵੀ ਇਸ Wedding ਵਿੱਚ ਹਾਜ਼ਰ ਸੀ, ਜੋ ਕਿ ਡੋਨਲਡ ਟਰੰਪ ਦੀ ਕੁੜੀ ਹੈ। ਉਸ ਤੋਂ ਬਾਅਦ ਸ਼ਾਂਤਨੂ ਵੀ ਇਸ ਵੈਡਿੰਗ ਵਿੱਚ ਹਾਜ਼ਰ ਸੀ, ਜੋ ਕਿ ਅਡੋਬੇ ਕੰਪਨੀ ਦੇ CEO ਹਨ। ਉਸ ਤੋਂ ਬਾਅਦ ਬੌਬ ਲਜ਼ਰ ਵੀ ਇਸ ਵੈਡਿੰਗ ਵਿੱਚ ਹਾਜ਼ਰ ਸੀ, ਜੋ ਕਿ ਡਿਜ਼ਨੀ ਦੇ CEO ਹਨ। ਉਸ ਤੋਂ ਬਾਅਦ ਸੁੰਦਰ ਪਿਚਾਈ ਜੀ, ਜੋ ਕਿ ਅਲਫਾਬੈਟ ਦੇ CEO ਹਨ, ਉਹ ਵੀ ਇਸ ਵੈਡਿੰਗ ਵਿੱਚ ਹਾਜ਼ਰ ਸਨ। ਉਸ ਤੋਂ ਬਾਅਦ ਟੈਡ ਪਿਕ ਜੀ, ਜੋ ਕਿ ਮੋਰਗਨ ਸਟੈਨਲੇ ਕੰਪਨੀ ਦੇ CEO ਹਨ, ਉਹ ਵੀ ਇਸ ਵੈਡਿੰਗ ਵਿੱਚ ਹਾਜ਼ਰ ਸੀ। ਉਸ ਤੋਂ ਬਾਅਦ ਨਿਖਿਲ ਜੀ, ਜੋ ਕਿ ਜ਼ੀਰੋਧਾ ਕੰਪਨੀ ਦੇ ਕੋ-ਫਾਊਂਡਰ ਹਨ, ਉਹ ਵੀ ਇਸ ਵੈਡਿੰਗ ਵਿੱਚ ਹਾਜ਼ਰ ਸਨ। ਉਸ ਤੋਂ ਬਾਅਦ ਰਿਸ਼ਦ ਪ੍ਰੇਮ ਜੀ, ਜੋ ਕਿ ਵਿਪਰੋ ਕੰਪਨੀ ਦੇ ਚੇਅਰਮੈਨ ਹਨ, ਉਹ ਵੀ ਇਸ ਵੈਡਿੰਗ ਵਿੱਚ ਹਾਜ਼ਰ ਸਨ। ਤਾਂ ਦੋਸਤੋ, ਇਹ ਸੀ ਤੁਹਾਡੇ ਸਾਹਮਣੇ ਉਹ ਗੈਸਟ ਜੋ anant Ambani ਦੀ Wedding ਵਿੱਚ ਹਾਜ਼ਰ ਹੋਏ ਸਨ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਤਗੜੀਆਂ ਤਗੜੀਆਂ ਮਹਾਨ ਹਸਤੀਆਂ ਇਸ ਵੈਡਿੰਗ ਵਿੱਚ ਹਾਜ਼ਰ ਹੋਈਆਂ ਸਨ। ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਇਦਾਂ ਦੀਆਂ ਹੋਰ ਚੰਗੇ ਚੰਗੇ ਵੀਡੀਓ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ।